ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਰਣਜੀਤ ਐਵਨਿਊ ਵਿਖੇ ਚਲਾਇਆ ਗਿਆ ਸਰਚ ਆਪਰੇਸ਼ਨ। ਚੀਫ ਖਾਲਸਾ ਦੀਵਾਨ ਦੀ ਮੌਜੂਦਾ ਕਮੇਟੀ ਨੇ ਆਪਣਾ ਚੋਣ ਮੈਨੀਫੈਸਟੋ ਕੀਤਾ ਜਾਰੀ। BNI Amritsar Himachal ਵੱਲੋਂ ਕ੍ਰਿਕਟ ਟੂਰਨਾਮੈਂਟ ਦਾ ਕੀਤਾ ਗਿਆ ਆਗਾਜ਼। ਅਤੇ ਹੁਣ ਖਬਰਾਂ ਵਿਸਤਾਰ ਨਾਲ। ਸਰਦਾਰ ਵਰਿੰਦਰ ਸਿੰਘ ਖੋਸਾ ACP ਉੱਤਰੀ ਨੇ ਸਬ ਡਿਵੀਜ਼ਨ ਉੱਤਰੀ ਦੇ SHOs ਨਾਲ ਮਿਲ ਕੇ ਹਾਊਸਿੰਗ ਬੋਰਡ ਅਤੇ ਲਾਲ ਕੁਆਟਰ ਸੀ ਬਲਾਕ ਰਣਜੀਤ ਐਵਨਿਊ ਵਿੱਚ ਨਸ਼ਿਆਂ ਵਿਰੁੱਧ ਘੇਰਾਬੰਦੀ ਅਤੇ ਸਰਚ ਆਪਰੇਸ਼ਨ ਚਲਾਇਆ ਅਤੇ ਲੋਕਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਕਰਵਾਇਆ ਗਿਆ।
ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਥਾਣਾ ਰਣਜੀਤ ਐਵਨਿਊ ਤੇ ਥਾਣਾ ਮਜੀਠਾ ਰੋਡ ਦੀ ਪੁਲਿਸ ਵੱਲੋਂ ਹਾਊਸਿੰਗ ਬੋਰਡ ਤੇ ਲਾਲ ਕੁਆਟਰ ਸੀ ਬਲਾਕ ਰਣਜੀਤ ਐਵਨਿਊ, ਇਹਨਾਂ ਦੋਨਾਂ ਜਗ੍ਹਾ ਤੇ ਇੱਕ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਗਿਆ। ਇਸ ਆਪਰੇਸ਼ਨ ਦਾ ਮੁੱਖ ਮਕਸਦ ਸੀ ਕਿ ਜਿੰਨੀਆਂ ਇਸ ਏਰੀਏ ਦੇ ਵਿੱਚੋਂ ਕੋਈ ਨਸ਼ੇ ਦੇ ਰਿਲੇਟਡ ਸ਼ਿਕਾਇਤਾਂ ਆਉਣੀਆਂ ਨੇ, ਖਾਸ ਤੌਰ ਤੇ ਜਿਹੜੇ ਬੰਦੇ ਪਹਿਲਾਂ NDPS ਮੁਕੱਦਮਿਆਂ ਦੇ ਵਿੱਚ ਨਾਮਜ਼ਦ ਹੋਏ ਨੇ, ਉਹਨਾਂ ਬੰਦਿਆਂ ਦੇ ਘਰ ਸਰਚ ਕੀਤੀ ਗਈ ਹੈ ਤਾਂ ਕਿ ਅਗਰ ਕੋਈ ਵੀ ਸਾਨੂੰ ਨਸ਼ੇ ਦੇ ਰਿਲੇਟਡ ਕੋਈ ਸਮੱਗਰੀ ਮਿਲਦੀ ਹੈ ਜਾਂ ਕਿ ਉਸ ਦੀ ਵੇਚਣ ਦੇ ਰਿਲੇਟਡ ਕੁਝ ਵੀ ਮਿਲਦਾ ਵਾ, ਤਾਂ ਉਹਨਾਂ ਬੰਦਿਆਂ ਨੂੰ ਕਾਬੂ ਕੀਤਾ ਜਾ ਸਕੇ। ਇਸ ਤੋਂ ਇਲਾਵਾ ਇਹ ਵੀ ਧਿਆਨ ਰੱਖਿਆ ਗਿਆ ਕਿ ਕਿਸੇ ਜਗ੍ਹਾ ਤੇ ਸਾਨੂੰ ਅਣਪਛਾਤੇ ਵਹੀਕਲ ਮਿਲਦੇ ਨੇ, ਅਨਕਲੇਮਡ ਵਹੀਕਲ ਮਿਲਦੇ ਨੇ, ਉਹਨਾਂ ਵਹੀਕਲਸ ਨੂੰ ਵੀ ਕਬਜ਼ਾ ਪੁਲਿਸ ਵਿੱਚ ਲਿਆ ਗਿਆ ਵਾ। ਇਸ ਤੋਂ ਇਲਾਵਾ 8 ਤੋਂ 10 ਸ਼ੱਕੀ ਬੰਦਿਆਂ ਨੂੰ ਵੀ ਕਾਰਡਨ ਐਂਡ ਸਰਚ ਆਪਰੇਸ਼ਨ ਦੇ ਦੌਰਾਨ ਕਬਜ਼ੇ 'ਚ ਲਿਆ ਗਿਆ ਵਾ। ਇਹਨਾਂ ਸਾਰੇ ਪਰਸਨ ਨੂੰ ਵੈਰੀਫਾਈ ਕੀਤਾ ਜਾਊਗਾ। ਅਗਰ ਇਹਨਾਂ ਵੱਲੋਂ ਕੋਈ ਵੀ ਕਿਸੇ ਕਿਸਮ ਦੀ ਕੋਈ ਨਸ਼ੇ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਪਾਈ ਗਈ ਤਾਂ ਇਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਜਾਊਗਾ। ਬਾਕੀ ਇਸ ਨਾਲ ਲੋਕਾਂ ਦੇ ਵਿੱਚ ਕਾਫੀ ਇੱਕ ਚੰਗੀ ਟਰਸਟ ਦੀ ਭਾਵਨਾ ਵੀ ਸੀ ਕਿ ਪੁਲਿਸ ਪ੍ਰੋਐਕਟਿਵ ਹੋ ਕੇ ਸਾਡੇ ਏਰੀਏ ਵਿੱਚ ਇਸ ਤਰ੍ਹਾਂ ਸਰਚ ਕਰ ਰਹੀ ਆ। ਇਸ ਦੇ ਨਾਲ ਜਿੰਨੇ ਵੀ ਮਾੜੇ ਪੁਰਸ਼ ਬਾਹਰੋਂ ਆਉਂਦੇ, ਜੋ ਵੀ ਇਸ ਤੇ ਨਸ਼ੇ ਦਾ ਇੱਥੇ ਵੇਚਦੇ ਨੇ, ਉਹ ਵੀ ਸਤਰਕ ਹੋਣਗੇ ਤੇ ਉਹਨਾਂ ਦੀ ਵੀ ਇੱਥੇ ਆਵਾਜਾਈ ਘਟੂਗੀ।
ਚੀਫ ਖਾਲਸਾ ਦੀਵਾਨ ਦੀਆਂ 18 ਫਰਵਰੀ 2024 ਨੂੰ ਜਨਰਲ ਹਾਊਸ ਦੀਆਂ ਚੋਣਾਂ ਨੂੰ ਲੈ ਕੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਦੀ ਟੀਮ ਵੱਲੋਂ ਚੋਣ ਨਿਸ਼ਾਨ ਨਗਾਰੇ ਦੀ ਚੋਟ ਤੇ ਸਥਾਨਕ ਹੋਟਲ ਵਿਖੇ ਦੀਵਾਨ ਮੈਂਬਰ ਸਾਹਿਬਾਨ ਦਾ ਵੱਡਾ ਇਕੱਠ ਕੀਤਾ ਗਿਆ। ਮੀਟਿੰਗ ਦੀ ਆਰੰਭਤਾ ਸੀਨੀਅਰ ਆਗੂ ਸਰਦਾਰ ਰਾਜ ਮਹਿੰਦਰ ਸਿੰਘ ਮਜੀਠਾ ਵੱਲੋਂ ਕੀਤੀ ਗਈ ਅਤੇ ਡਾਕਟਰ ਨਿੱਝਰ ਦੀ ਅਗਵਾਈ ਹੇਠ ਪਿਛਲੇ 2 ਸਾਲਾਂ ਦੌਰਾਨ ਦੀਵਾਨ ਪ੍ਰਬੰਧਾਂ ਦੀਆਂ ਸੁਚਾਰੂ ਪਾਰਦਰਸ਼ੀ ਕਾਰਜ ਨੀਤੀਆਂ ਤੇ ਚਾਨਣਾ ਪਾਇਆ ਗਿਆ।
ਅੱਜ ਇਲੈਕਸ਼ਨ ਮੀਟਿੰਗ ਵੀ ਸੀਗੀ, ਜਿਹਦੇ 'ਚ ਹੁੰਮ ਹੁਮਾ ਕੇ ਸਾਡੇ ਮੈਂਬਰ ਸਾਹਿਬਾਨ ਆਏ ਨੇ, ਮੈਂ ਕਿਹਾ 150 ਤੋਂ 175 ਤੇ ਹੋਣਗੇ ਹੀ। ਤੇ ਉਹਦੇ ਬਾਅਦ ਅਸੀਂ ਇੱਕ ਮੈਨੀਫੈਸਟੋ ਵੀ ਆਪਣਾ ਰਿਲੀਜ਼ ਕੀਤਾ ਹੈ ਔਰ ਮੈਨੀਫੈਸਟੋ ਵਿੱਚ ਸਾਡਾ ਜਿਹੜਾ ਬੇਸਿਕ ਸਟ੍ਰੈਸ ਇਹੀ ਰਹੇਗੀ ਕਿ ਅਸੀਂ ਜਿਹੜੀ ਸਿੱਖੀ ਹੈ ਉਸ ਨੂੰ ਵੀ ਵਧਾਵਾ ਦਈਏ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਐਜੂਕੇਸ਼ਨ ਹੈ, ਐਜੂਕੇਸ਼ਨ ਨੂੰ ਮਾਡਰਨਾਈਜ਼ ਵੀ ਕਰੀਏ, ਪਲੱਸ ਉਹਨੂੰ ਆਪਾਂ ਪੁਰਾਣੇ ਨਾਲ ਜੋੜ ਕੇ ਵੀ ਰੱਖੀਏ। ਔਰ ਤੀਜੀ ਸਾਡੀ ਜਿਹੜੀ ਸਪੋਰਟਸ ਵੱਲ ਸਾਡਾ ਬਹੁਤ ਧਿਆਨ ਹੈਗਾ ਕਿ ਸਪੋਰਟਸ ਐਕਟੀਵਿਟੀ ਜਿਹੜੀ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ। ਅਸੀਂ ਜਿਹੜੇ ਨਵੇਂ ਸਕੂਲ ਬਣਾ ਰਹੇ ਹਾਂ, ਉਹ ਲੈ ਵੀ ਵੱਡੇ ਵੱਡੇ ਏਰੀਆਜ਼ ਰਹੇ ਹਾਂ। ਅਸੀਂ ਨਵੀਂ ਬਿਲਡਿੰਗ ਜਿਹੜੀ ਅਟਾਰੀ ਸ਼ੁਰੂ ਕੀਤੀ, ਉਹ 6 ਏਕੜ 'ਚ ਸ਼ੁਰੂ ਕੀਤੀ ਹੈ ਤਾਂ ਕਿ ਉੱਥੇ ਘੱਟੋ ਘੱਟ ਗਰਾਊਂਡਸ ਵੱਡੀਆਂ ਬਣ ਸਕਣ। ਸੋ ਇਹ ਜਿਹੜੀਆਂ ਸਾਡੀਆਂ ਪਿਛਲੀਆਂ ਉਪਲਬਧੀਆਂ ਨੇ, ਕੁਝ ਉਹ ਗੱਲ ਕੀਤੀ ਹੈ, ਕੁਝ ਜੋ ਸਾਨੂੰ ਅੱਗੇ ਸਾਡੀ ਏਮ ਹੈ, ਅਸੀਂ ਉਹਦੇ ਬਾਰੇ ਗੱਲ ਕੀਤੀ ਹੈ। ਇਹ ਅਸੀਂ ਚੋਣ ਮੈਨੀਫੈਸਟੋ ਰਿਲੀਜ਼ ਵੀ ਕੀਤਾ ਹੈ ਤੇ ਮੈਂਬਰ ਸਾਹਿਬਾਨ, ਕਿਉਂਕਿ ਬਹੁਤ ਸਾਰੇ ਤੇ ਅੰਮ੍ਰਿਤਸਰ ਤੋਂ ਆ ਹੀ ਗਏ ਸੀਗੇ, ਉਹਨਾਂ ਨੇ ਡਿਸਕਸ ਵੀ ਸਾਰਾ ਕਰ ਲਿਆ। ਸਾਡੀ ਸੁਪਰਵਿਜ਼ਨ ਘੱਟ ਹੋਣ ਕਰਕੇ ਉੱਥੇ ਧਿਆਨ ਨਹੀਂ ਸੀ ਦਿੱਤਾ ਗਿਆ ਔਰ ਲੋਕਲ ਕਮੇਟੀਜ਼ ਨੂੰ ਪਾਵਰ ਵੀ ਕਾਫੀ ਹੁੰਦੀਆਂ ਨੇ ਔਰ ਮੈਂ ਇਹ ਕਹਾਂਗਾ ਕਿ ਉੱਥੇ ਪਾਵਰਸ ਮਿਸਯੂਜ਼ ਹੋਈਆਂ, ਉਹਨਾਂ ਬਿਲਕੁਲ ਧਿਆਨ ਨਹੀਂ ਦਿੱਤਾ ਔਰ ਕੁੱਤੇ ਛੇ ਸੱਤ ਪਾਲੇ ਹੋਏ ਸੀਗੇ, ਉਹ ਕੁੱਤਿਆਂ ਨੂੰ ਸਕੂਲ ਨੂੰ ਕਹਿੰਦੇ ਸੀ, ਮਾੜੀ ਗੱਲ ਹੈ ਸਾਡੇ ਵਾਸਤੇ। ਉਹ ਸਾਰਾ ਸੌਰਟ ਆਊਟ ਹੋ ਰਿਹਾ ਸਾਰਾ ਕੁਝ ਜੀ। ਬਹੁਤ ਸੋਹਣੀ ਰਿਸੈਪਸ਼ਨ ਬਣੀ ਹੈ, ਟਾਇਲਟ ਬਲਾਕਸ ਨਵੇਂ ਬਣ ਰਹੇ ਲੁਧਿਆਣੇ 'ਚ, ਗਰਾਊਂਡਸ ਬਿਲਕੁਲ ਰੀਫਰਬਿਸ਼ ਕਰ ਰਹੇ ਹਾਂ ਔਰ ਮੈਂ ਆਸ ਰੱਖਦਾ ਕਿ ਸਾਡੀ ਉੱਥੇ ਸ਼ਾਰਟਲੀ ਸਾਡੀ 1000 ਦੀ ਸਟਰੈਂਥ ਜਿਹੜੀ ਹੈ, 1000 ਤੋਂ ਵੱਧ ਜਾਏਗੀ। ਸੋ 18 ਤਰੀਕ ਨੂੰ ਇਲੈਕਸ਼ਨ ਹੋਏਗੀ ਜੀ, 18 February ਨੂੰ, ਜਿਹੜਾ ਅਗਲਾ ਐਤਵਾਰ ਹੈ। ਇਹ ਸਵੇਰੇ 10 ਵਜੇ ਸ਼ੁਰੂ ਹੋਏਗੀ, ਸ਼ਾਮ ਨੂੰ 5 ਵਜੇ ਸਮਾਪਤੀ ਹੋਏਗੀ VOTING ਦੀ। ਉਹਦੇ ਬਾਅਦ ਮੇਰੇ ਖਿਆਲ 1 ਘੰਟੇ 'ਚ ਅਸੀਂ ਜਿਹੜੀ ਬਾਕੀ ਦੀ ਪ੍ਰਕਿਰਿਆ ਕਾਊਂਟਿੰਗ ਵਗੈਰਾ ਦੀ ਪੂਰੀ ਹੋ ਜਾਏਗੀ। ਜੀਟੀ ਰੋਡ ਜਿਹੜਾ ਮੇਨ ਸਕੂਲ ਹੈ, ਜਿੱਥੇ ਹੈੱਡ ਆਫਿਸ ਵੀ ਹੈ ਚੀਫ ਖਾਲਸਾ ਦੀਵਾਨ ਦਾ, ਉੱਥੇ ਸਾਰੀ ਪ੍ਰਕਿਰਿਆ ਪੂਰੀ ਕੀਤੀ ਜਾਏਗੀ।
ਸਾਨੂੰ ਸਭ ਨੂੰ ਸਿੱਖਾਂ ਦੀ ਮਹਾਨ ਅਤੇ ਸਦੀ ਤੋਂ ਵੱਧ ਸਫ਼ਰ ਤੈਅ ਕਰ ਚੁੱਕੀ ਸੰਸਥਾ ਚੀਫ ਖਾਲਸਾ ਦੀਵਾਨ ਦੇ ਮੈਂਬਰ ਹੋਣ ਤੇ ਮਾਣ ਹੈ। ਭਾਈ ਵੀਰ ਸਿੰਘ ਜੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਇਸ ਸੰਸਥਾ ਦਾ ਗਠਨ ਕਰਨ ਸਮੇਂ ਦੋ ਮੁੱਖ ਮੰਤਵ ਸਨ। ਇੱਕ, ਸਿੱਖ ਬੱਚਿਆਂ ਦੇ ਵਿੱਦਿਅਕ ਪੱਧਰ ਨੂੰ ਸਮੇਂ ਦੇ ਹਾਣ ਤੋਂ ਹਾਣ ਦਾ ਬਣਾਉਣ ਦਾ ਤੇ ਦੂਜਾ ਸੀ ਸਿੱਖਾਂ ਦੀ ਅੱਡਰੀ ਹੋਂਦ, ਹਸਤੀ ਤੇ ਵੱਖਰੀ ਪਛਾਣ ਦਾ, ਕਿਉਂਕਿ ਉਸ ਵਕਤ ਸਿੱਖਾਂ ਲਈ ਇਹ ਦੋ ਵੱਡੇ ਚਿੰਤਾ ਦੇ ਵਿਸ਼ੇ ਸਨ। ਇਹਨਾਂ ਦੋਹਾਂ ਵਿਸ਼ਿਆਂ ਸੰਬੰਧੀ ਡੂੰਘੀ ਸੋਚ ਵਿਚਾਰ ਕਰਨ ਤੋਂ ਬਾਅਦ ਸਮੇਂ ਦੇ ਜਾਗਰੂਕ ਸਿੱਖਾਂ ਨੇ ਚੀਫ ਖਾਲਸਾ ਦੀਵਾਨ ਦੀ ਸਥਾਪਨਾ ਕੀਤੀ।
BNI Amritsar Himachal ਵੱਲੋਂ ਸਾਂਝੇ ਤੌਰ ਤੇ BNI cricket tournament Amritsar ਦਾ ਆਗਾਜ਼ ਡਾਇਰੈਕਟਰ ਸਚਿਨ ਮਹਿਰਾ, ਪ੍ਰੋਜੈਕਟ ਹੈੱਡ ਵ੍ਰਿਤੀ ਸੇਠ ਦੁਆ, ਐਗਜ਼ੀਕਿਊਟਿਵ ਡਾਇਰੈਕਟਰ ਅਨੰਦਦੀਪ ਅਤੇ ਅਖਿਲੇਸ਼ ਅਰੋੜਾ ਵੱਲੋਂ ਕੀਤਾ ਗਿਆ। ਇਸ ਮੌਕੇ ਸਾਬਕਾ ਮੰਤਰੀ ਅਨਿਲ ਜੋਸ਼ੀ ਮੁੱਖ ਤੌਰ ਤੇ ਸ਼ਾਮਿਲ ਹੋਏ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਅਨਿਲ ਜੋਸ਼ੀ ਵੱਲੋਂ BNI ਵੱਲੋਂ ਕੀਤੇ ਜਾ ਰਹੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਗਈ ਅਤੇ ਇਸ ਉਪਰਾਲੇ ਦੀ ਵਧਾਈ ਦਿੱਤੀ ਗਈ। ਇਸ ਮੌਕੇ ਅੰਬੈਸਡਰ ਅਤੁਲ ਅਗਰਵਾਲ, ਫਿਜ਼ੀਓਥੈਰੇਪੀ ਡਾਕਟਰ ਅਸ਼ਵ ਅਰੋੜਾ, ਮੁਸਕਾਨ ਕੈਟਰਰਸ, ਅਮਿਤ ਕੁੰਦਰਾ ਕੈਟਰਰਸ ਹਾਜ਼ਰ ਸਨ ਅਤੇ ਇਸ ਕ੍ਰਿਕਟ ਟੂਰਨਾਮੈਂਟ ਦੀ ਟਰਾਫੀ ਸਪਾਂਸਰਡ ਕੀਤੀ ਗਈ ਹੈ ਸਵਾਨੀ ਮੋਟਰਸ ਪ੍ਰਾਈਵੇਟ ਲਿਮਟਿਡ ਤੇ ਅੰਸ਼ਦੀਪ ਸਵਾਨੀ ਵੱਲੋਂ।
BNI ਵੈਸੇ ਤੇ ਉਹਨਾਂ ਦਾ ਫੀਲਡ ਜਿਹੜਾ ਵਾ ਉਹ business promotion, introduction to both and other businessmans ਜਾਂ ਮੈਂ ਜੋ ਪਹਿਲਾਂ ਦੇਖਿਆ ਸੀ, ਪਰ ਇਹ ਨਵਾਂ ਰੂਪ ਮੈਂ ਦੇਖਿਆ ਅੱਜ ਆਪਣਾ BNI ਦਾ। ਇਹਨਾਂ ਆਰਗੇਨਾਈਜ਼ਰ ਮੈਂ ਮੁਬਾਰਕ ਦਿੰਦਾ ਕਿ ਇਹਨਾਂ ਨੇ ਗੇਮਸ ਦੇ ਵਿੱਚ ਵੀ ਸਭ ਨੂੰ, ਜਿਹੜੇ ਐਂਟਰਪ੍ਰੈਨਿਓਰਸ ਨਵੇਂ ਪੁਰਾਣੇ ਸਭ ਇਹਨਾਂ ਦੇ ਕੁਲੀਗਸ ਜਿਹੜੇ ਆ, ਸਭ ਨੂੰ ਲੈ ਕੇ ਆਂਦਾ। ਇਹਦੇ ਨਾਲ ਮੇਰਾ ਖਿਆਲ ਹੋਰ ਜ਼ਿਆਦਾ ਵਧੀਆ ਇਹਨਾਂ ਦਾ ਤਾਲਮੇਲ ਆਪਸ 'ਚ ਵਧੂਗਾ ਤੇ ਮੁਬਾਰਕ ਹੈ ਇਹਨਾਂ ਨੂੰ। ਕੰਪੀਟੀਸ਼ਨ ਦੀ ਭਾਵਨਾ ਆਲਰੇਡੀ ਇਹਨਾਂ ਨੇ ਵੈਸੇ ਹੀ ਭਰੀ ਹੈ ਪਹਿਲਾਂ, ਕਿਉਂਕਿ ਮੈਂ ਤੇ ਪਹਿਲਾਂ ਵੀ ਕਿਹਾ ਕਿ ਅਪਾਰ ਸਕਿੱਲਸ ਹੈਗੀਆਂ ਇਹਨਾਂ 'ਚ, ਆਰਗੇਨਾਈਜ਼ਰਸ ਦੇ ਵਿੱਚ। ਇਹਨਾਂ ਨੇ ਇੰਨਾ ਕੁ ਬਕਅਪ ਕਰਦੇ ਆ, ਇੰਨਾ ਕੁ ਮੋਟੀਵੇਟ ਕਰਦੇ ਆ ਬਿਜ਼ਨਸਮੈਨ ਨੂੰ, ਇਹਨਾਂ ਨੇ ਨਵਾਂ ਹੀ ਰੂਪ ਦੇ ਦਿੱਤਾ ਬਿਜ਼ਨਸ ਨੂੰ।
ਦੇਖੋ ਜੀ, ਇਹ ਟੂਰਨਾਮੈਂਟ ਇੱਥੇ ਸਾਡੀ ਅਮਨਦੀਪ ਅਕੈਡਮੀ 'ਚ ਸ਼ੁਰੂ ਹੋਣ ਜਾ ਰਿਹਾ ਹੈ। ਛੇ ਟੀਮਾਂ ਦਾ ਚੈਪਟਰ ਟੂਰਨਾਮੈਂਟ ਹੈ ਤੇ ਇੱਕ ਬਹੁਤ ਅੱਛਾ ਹੀ ਟੂਰਨਾਮੈਂਟ ਹੈ। BNI ਦਾ ਟੂਰਨਾਮੈਂਟ ਹੈ, ਸਿਰਫ BNI member ਇਹਦੇ ਵਿੱਚ ਭਾਗ ਲੈ ਸਕਦੇ ਨੇ। ਤੇ ਪਿਛਲੀ ਸਾਲ ਵੀ ਇਹ ਟੂਰਨਾਮੈਂਟ ਹੋਇਆ ਸੀ, ਬਹੁਤ ਸਕਸੈਸਫੁਲ ਹੋਇਆ ਸੀ। ਇਹ ਦੂਜਾ ਸਾਲ ਹੈ ਲਗਾਤਾਰ ਤੇ ਅਸੀਂ ਹੋਪ ਕਰਦੇ ਹਾਂ ਟੂਰਨਾਮੈਂਟ ਵੀ ਬਹੁਤ ਅੱਛਾ ਹੋਵੇ ਤੇ ਸਭ ਨੂੰ ਮਜ਼ਾ ਆਏ ਟੂਰਨਾਮੈਂਟ ਖੇਲ ਕੇ।
ਅੱਜ BNI Amritsar Himachal ਦਾ ਜਿਹੜਾ ਅੰਮ੍ਰਿਤਸਰ ਦਾ ਚੈਪਟਰਸ ਹੈ, ਸਾਰੇ ਸੱਤ ਚੈਪਟਰ ਜਿਹੜੇ ਅੰਮ੍ਰਿਤਸਰ ਹੈਗੇ ਨੇ, ਉਹਨਾਂ ਦੇ ਵਿਚਕਾਰ ਇੰਟਰ ਚੈਪਟਰ ਕ੍ਰਿਕਟ ਟੂਰਨਾਮੈਂਟ ਹੈ ਜਿਹੜੀ ਅੱਜ ਤੋਂ ਸ਼ੁਰੂ ਹੋਈ ਹੈ। ਤੇ ਅੱਜ 11 ਫਰਵਰੀ ਅਮਨਦੀਪ ਕ੍ਰਿਕਟ ਅਕੈਡਮੀ ਗਰਾਊਂਡ 'ਤੇ ਤਿੰਨ ਮੈਚਸ ਨੇ, ਜਿਹੜਾ ਪਹਿਲਾ ਮੈਚ 1 ਵਜੇ ਸ਼ੁਰੂ ਹੋਏਗਾ, ਉਸ ਤੋਂ ਬਾਅਦ ਦੂਜਾ 3:30 ਵਜੇ ਤੇ ਅਖੀਰਲਾ ਮੈਚ ਸ਼ਾਮ ਨੂੰ। ਇੱਦਾਂ ਹੀ ਲਗਾਤਾਰ 8 ਹਫ਼ਤੇ ਮੈਚਸ ਚੱਲਣੇ ਹੈ। ਸਾਰੇ ਸੱਤ ਚੈਪਟਰ ਦੇ ਵਿਚਕਾਰ ਇੰਟਰ ਚੈਪਟਰ ਮੈਚਸ ਨੇ।
ਤੇ ਫਾਈਨਲ ਇਹਦਾ 8 ਕੁ ਹਫ਼ਤੇ ਬਾਅਦ ਫਾਈਨਲ ਹੈ, ਇੱਥੇ ਹੀ ਹੋਏਗਾ। ਤੇ ਇਹਦਾ ਪਰਪਸ ਇਹੀ ਹੈ ਕਿ ਸਾਰੇ ਜਿਹੜੇ ਚੈਪਟਰਸ ਨੇ, ਸਭ ਦੇ ਵਿੱਚ ਜ਼ਿਆਦਾ ਬੌਂਡਿੰਗ ਵਧੇ, ਪਿਆਰ ਵਧੇ, ਕਿਉਂਕਿ ਜੋ ਤੁਹਾਨੂੰ ਸਭ ਨੂੰ ਪਤਾ ਹੀ ਹੈ, BNI ਇੱਕ ਬਿਜ਼ਨਸ ਆਰਗੇਨਾਈਜੇਸ਼ਨ ਹੈ ਤੇ ਜਿੰਨਾ ਸਭ ਦੇ ਵਿੱਚ ਮੁਹੱਬਤ ਪਿਆਰ ਵਧੇਗਾ, ਇੱਕ ਟੀਮ ਸਪਿਰਿਟ ਆਏਗੀ, ਉਨਾ ਹੀ ਆਪਸ ਲੋਕੀ ਵਪਾਰ ਕਰਦੇ ਹੈ ਤੇ ਉਨਾ ਹੀ ਲੋਕੀ ਇੱਕ ਦੂਜੇ ਨੂੰ ਰੈਫਰੈਂਸ ਦੇਣਗੇ।
तो आज हमारा BNI Amritsar Himachal का टूर्नामेंट स्टार्ट हुआ है और इसमें सिक्स चैप्टर्स हैं जो पार्टिसिपेट करें, that means six teams: Creator, Protectors, Emperor, Solace, Parent and Blaze. And let's see who wins the match, because cricket एक ऐसा मैच है या स्पोर्ट्स है जिसमें सब अपना पैशन और डेडिकेशन लगा देते हैं, हार्ड वर्क लगा देते हैं टू विन it.
ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਬੜੀ ਸ਼ਰਧਾ ਨਾਲ ਸੰਕੀਰਤਨ ਕੀਤੇ ਗਏ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ, ਸਾਬਕਾ ਕੌਂਸਲਰ ਵਿਕਾਸ ਸੋਨੀ, ਸਾਬਕਾ ਵਿਧਾਇਕ ਜੁਗਲ ਕਿਸ਼ੋਰ ਸ਼ਰਮਾ, ਸਾਬਕਾ ਵਿਧਾਇਕ ਅਮਰਪਾਲ ਸਿੰਘ ਬੋਨੀ, ਨਗਰ ਨਿਗਮ ਅਸਿਸਟੈਂਟ ਕਮਿਸ਼ਨਰ ਵਿਸ਼ਾਲ ਵਧਾਵਨ, ਸਾਬਕਾ ਕੌਂਸਲਰ ਪ੍ਰਦੀਪ ਸ਼ਰਮਾ ਵੱਲੋਂ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰ ਕੇ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ।
ਦਰ ਡਿੱਗਿਆਂ ਦੀ ਮਈਆ ਫੜ ਲੈ ਤੂੰ ਬਾਹੀਂ। ਦਰ ਡਿੱਗਿਆਂ ਦੀ ਮਈਆ। ਜਨਮ ਜਨਮ ਦਾ ਮਈਆ ਮੈਂ ਆਪਣਾ ਜਨਮ ਜਨਮ ਦਾ।
Amritsar ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਅਤੇ ਮਾੜੇ ਅਨਸਰਾਂ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਇਸਲਾਮਾਬਾਦ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਦੋ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ, ਜਿਨ੍ਹਾਂ ਨੇ ਫੋਨ ਖੋਹਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਅਤੇ ਉਹ ਮੋਬਾਈਲ ਫੋਨ ਵੀ ਬਰਾਮਦ ਕਰ ਲਏ ਗਏ ਹਨ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਸਨੈਚਰ ਆ। ਇੱਕ ਲੜਕਾ ਸੀ ਹਰੀ ਰਾਮ, 8 ਤਰੀਕ ਦੀ ਰਾਤ ਨੂੰ ਇਹ ਜਾਂਦੇ ਸੀ ਆਪਣੇ ਘਰ ਨੂੰ ਤੇ ਇਹ ਦੋ ਲੜਕਿਆਂ ਨੇ ਉਹਦੇ ਕੋਲੋਂ ਮੋਬਾਈਲ ਸਨੈਚ ਕੀਤਾ ਤੇ ਮੋਬਾਈਲ ਸਨੈਚ ਕਰਕੇ ਭੱਜ ਗਏ। ਪੁਲਿਸ ਪਾਰਟੀ ਨੂੰ ਜਦੋਂ ਪਤਾ ਲੱਗਾ, ਇਹਨਾਂ ਨੇ ਫਿਰ ਘੇਰਾ ਪਾ ਕੇ ਅਸੀਂ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ। ਇੱਕ ਦਾ ਨਾਂ ਲਵਪ੍ਰੀਤ ਸਿੰਘ, ਇੱਕ ਦਾ ਨਾਂ ਨੰਨੂ। ਅਰੈਸਟ ਕਰਨ ਤੋਂ ਬਾਅਦ ਫਿਰ ਇਹਨਾਂ ਕੋਲ ਜਿਹੜਾ ਇਹਨਾਂ ਨੇ ਮੋਬਾਈਲ ਸਨੈਚ ਕੀਤਾ ਸੀ ਫਲਾਈ ਦਾ, ਉਹ ਅਸੀਂ ਰਿਕਵਰ ਕਰ ਲਿਆ। ਕੇਸ ਰਜਿਸਟਰ ਕਰਕੇ ਤੇ ਤਫਤੀਸ਼ ਕਰਨ। ਇਹ ਮਿਨੀਮਮ 2 ਘੰਟੇ ਦੇ ਅੰਦਰ ਅੰਦਰ ਹੀ ਇਹਨੂੰ ਟ੍ਰੇਸ ਕਰਕੇ ਤੇ ਇਹਨੂੰ ਕਾਬੂ ਕਰ ਲਿਆ ਦੋਨਾਂ। ਉਹ ਤਫਤੀਸ਼ ਚੱਲਣ ਡਈ ਹੈ। ਉਹ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਕੋਈ ਗੱਲ ਸਾਹਮਣੇ ਆਊਗੀ, ਉਹਨਾਂ ਦੇ ਵਿੱਚ ਇਹਨਾਂ ਦੀ ਕਾਰਵਾਈ ਹੋਊਗੀ ਨਾਲ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ।
ਅੰਮ੍ਰਿਤਸਰ ਦੇ ਅਧਿਕਾਰ ਖੇਤਰ ਵਿੱਚ ਰਹਿਣ ਵਾਲੇ ਸਾਬਕਾ ਸੈਨਿਕਾਂ, ਵੀਰ ਨਾਰੀਆਂ ਅਤੇ ਵੀਰ ਮਾਤਾਵਾਂ ਲਈ ਪੈਂਥਰ ਡਿਵੀਜ਼ਨ ਦੀ ਅਗਵਾਈ ਹੇਠ ਅੰਮ੍ਰਿਤਸਰ ਵਿੱਚ 10 ਫਰਵਰੀ ਨੂੰ ਰੈਲੀ ਕੀਤੀ ਗਈ। ਰੈਲੀ ਦਾ ਉਦੇਸ਼ ਸਾਬਕਾ ਸੈਨਿਕਾਂ, ਵੀਰ ਨਾਰੀਆਂ ਅਤੇ ਵੀਰ ਮਾਤਾਵਾਂ ਨੂੰ ਸੇਵਾ ਮੁਕਤੀ ਤੋਂ ਬਾਅਦ ਮਿਲਣ ਵਾਲੇ ਲਾਭਾਂ ਦੀ ਜਾਣਕਾਰੀ ਦੇਣਾ, ਸ਼ਿਕਾਇਤਾਂ ਦਾ ਨਿਪਟਾਰਾ ਕਰਨਾ ਅਤੇ ਵੱਖ-ਵੱਖ ਰਿਕਾਰਡ ਦਫ਼ਤਰਾਂ ਤੇ ਆਰਮੀ ਪੈਨਸ਼ਨ ਦਫ਼ਤਰਾਂ ਦੀ ਸਹਾਇਤਾ ਨਾਲ ਪੈਨਸ਼ਨ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਦਾ ਨਿਪਟਾਰਾ ਕਰਨਾ ਸੀ। Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, Fastway ਮੈਟਰੋ ਚੈਨਲ ਨੰਬਰ 242 ਤੇ, Fastway ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਘਰਿੰਡਾ ਵੱਲੋਂ 520 ਗ੍ਰਾਮ ਹੈਰੋਇਨ ਸਮੇਤ ਦੋਸ਼ੀ ਕਾਬੂ ਕੀਤੇ ਗਏ ਹਨ ਅਤੇ ਉਹਨਾਂ ਖਿਲਾਫ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਸੀਆਈਏ ਸਟਾਫ 2 ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਇੱਕ ਨੌਜਵਾਨ ਨੂੰ 150 ਗ੍ਰਾਮ ਹੈਰੋਇਨ ਦੇ ਨਾਲ ਕਾਬੂ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਜਸਪਾਲ ਸਿੰਘ ਨੇ ਦੱਸਿਆ ਕਿ ਫੜੇ ਗਏ ਨੌਜਵਾਨਾਂ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਹਨ ਅਤੇ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ।
ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ, ਡੀਸੀਪੀ ਇਨਵੈਸਟੀਗੇਸ਼ਨ ਦੀਆਂ ਹਦਾਇਤਾਂ ਅਨੁਸਾਰ ਸੀਆਈਏ ਸਟਾਫ ਇੰਸਪੈਕਟਰ ਰਜੇਸ਼ ਕੁਮਾਰ ਦੀ ਪੁਲਿਸ ਪਾਰਟੀ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਦੌਰਾਨੇ ਗਸ਼ਤ ਥਾਂਦਿਆਂ ਵਾਲੇ ਪੁਲ ਗੰਦੇ ਨਾਲੇ ਲਾਗੋਂ ਇੱਕ ਦੋਸ਼ੀ ਆਕਾਸ਼ਦੀਪ ਸਿੰਘ ਨੂੰ ਕਾਬੂ ਕਰਕੇ ਉਹਦੇ ਕੋਲੋਂ 150 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਦੋਸ਼ੀ ਦੀ ਪੁੱਛਗਿੱਛ ਤੇ ਇੱਕ ਦੋਸ਼ੀ ਨਾਮਜ਼ਦ ਹੋਇਆ ਲਵਪ੍ਰੀਤ ਸਿੰਘ, ਵਾਸੀ ਪਿੰਡ ਥਾਪਾ ਝਬਾਲ ਦਾ ਰਹਿਣ ਵਾਲਾ ਹੈ। ਉਹਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਨੇ ਤੇ ਦੋਸ਼ੀ ਜਿਹੜਾ ਰਿਮਾਂਡ ਤੇ ਚੱਲ ਰਿਹਾ।
ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ। ਭਗਵਾਨ ਵਾਲਮੀਕੀ ਆਸ਼ਰਮ ਵਿਖੇ ਚੜਾਇਆ ਗਿਆ ਸੋਨੇ ਦਾ ਛਤਰ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल, पागल, तेरी बॉडी जैसे बादल, बादल। पास आ जाने जा, बन मेरी Yamaha. Let me, let me, let me hit the throttle. Let me make you move. Let me make you move. Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ। Let me make you move. Let me make you move. Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਲੁਧਿਆਣਾ ਤੋਂ ਭਾਰਤੀ ਵਾਲਮੀਕੀ ਧਰਮ ਸਮਾਜ ਧਰਮ ਗੁਰੂ ਦੇਵ ਸਿੰਘ ਅਦਵੈਤੀ ਭਾਵਾਦਸ ਅਸ਼ਵਨੀ ਸਹੋਤਾ ਵੱਲੋਂ ਭਗਵਾਨ ਵਾਲਮੀਕੀ ਤੀਰਥ ਵਿਖੇ ਸੋਨੇ ਦਾ ਛਤਰ ਭੇਂਟ ਕੀਤਾ ਗਿਆ। ਭਾਵਾਦਸ ਅੰਮ੍ਰਿਤਸਰ ਦੀ ਟੀਮ ਵੱਲੋਂ ਜ਼ਿਲ੍ਹਾ ਪ੍ਰਧਾਨ ਕਰਮ ਸਿੰਘ, ਹਰਵੀਰ ਸਹੋਤਾ ਬਹਿਲ, ਰਾਜੇਸ਼ ਪ੍ਰਧਾਨ, ਬਾਬਾ ਬਲਬੀਰ ਸਿੰਘ, ਸੁਖਦੇਵ ਸਿੰਘ, ਜੋਗਾ ਸਿੰਘ, ਧੂਨਾ ਸਾਹਿਬ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ, ਮਹੰਤ ਮਲਕੀਤ ਨਾਥ, ਰਾਜੇਸ਼ ਦੇਤੀਆ, ਓਪੀ ਦ੍ਰਵਿੜ ਵੀ ਹਾਜ਼ਰ ਸਨ। ਭਗਵਾਨ ਵਾਲਮੀਕੀ ਤੀਰਥ ਸਥਲ ਸ਼ਰਾਈਨ ਬੋਰਡ ਦੇ ਜੀਐਮ ਕੁਸ਼ਰਾਜ ਨੇ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ।
ਭਾਰਤੀ ਵਾਲਮੀਕੀ ਧਰਮ ਸਮਾਜ ਰਜਿਸਟਰਡ ਭਾਵਾਦਸ ਵੱਲੋਂ ਪੂਰੇ ਸਮੁੱਚੇ ਰਾਸ਼ਟਰ ਵਿੱਚੋਂ ਅੱਜ ਸੰਗਠਨ ਦੇ ਮਾਧਿਅਮ ਤੋਂ ਇੱਕ ਸੋਨੇ ਦਾ ਛਤਰ ਜੋ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਦੇ ਪਾਵਨ ਤੀਰਥ ਸਥਲ, ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵਿਖੇ ਲੈ ਕੇ ਆਏ ਹਾਂ ਤੇ ਉੱਥੇ ਜਿਹੜੇ ਪ੍ਰਭੂ ਚਰਨਾਂ 'ਚ ਭੇਂਟ ਕੀਤਾ ਗਿਆ ਵਾ ਤੇ ਉਸ ਦੇ ਲਈ ਅਸੀਂ ਜਿਹੜਾ ਅੱਜ ਪਰਮ ਪੂਜਨੀ ਧਰਮ ਗੁਰੂ ਡਾਕਟਰ ਦੇਵ ਸਿੰਘ ਅਦਵੈਤੀ ਮਹਾਰਾਜ ਦੀ ਅਗਵਾਈ ਦੇ ਵਿੱਚ ਇੱਥੇ ਪਹੁੰਚੇ ਆ।
ਜਿਸ ਤਰ੍ਹਾਂ ਵਾਲਮੀਕੀ ਰਮਾਇਣ ਦੇ ਵਿੱਚ ਲਿਖਿਆ ਹੋਇਆ ਹੈ, ਸ਼੍ਰੀ ਰਾਮਚੰਦਰ ਜੀ ਨੂੰ ਵਣ ਦੇ ਜਾਣ ਵਾਸਤੇ ਪਿਤਾ ਜੀ ਨੇ ਕਿਹਾ ਹੀ ਨਹੀਂ, ਮਾਤਾ ਨੇ ਕਹਿਤਾ ਤੇ ਵਣ ਨੂੰ ਚੱਲ ਪਏ। ਇਸੇ ਤਰ੍ਹਾਂ ਸਹੋਤਾ ਜੀ ਵੀ ਇਸ ਰਾਹ ਤੇ ਚੱਲ ਪਏ। ਸਾਡੇ ਸੰਗਠਨ ਦੇ ਸਹਿਯੋਗ ਨਾਲ ਇਹ ਛਤਰ ਚੜਾਇਆ ਗਿਆ।
ਪਰਮਾਤਮਾ ਵਾਲਮੀਕੀ ਮਹਾਰਾਜ ਦੇ ਜੋ ਸਿਰ ਦੇ ਉੱਤੇ ਸਤਰ ਚੜਾਇਆ ਗਿਆ, ਉਹ ਸਤਰ ਕਿਸੇ ਟਾਈਮ ਤੇ ਜੀਣਾ ਮੋੜ ਦੇ ਮਾਤਾ ਦੇ ਚੜਾਇਆ ਸੀ। ਅੱਜ ਜੀਣੇ ਮੋੜ ਦੇ ਰੂਪ ਵਿੱਚ ਅਸ਼ਵਨੀ ਸਹੋਤਾ ਜੀ, ਡਾਕਟਰ ਦੇਵ ਸਿੰਘ ਦਵੈਤੀ ਜੀ ਇੱਥੇ ਹਾਜ਼ਰ ਹੋਏ ਨੇ।
ਅਸ਼ਵਨੀ ਸਹੋਤਾ ਸਾਹਿਬ ਦੀ ਯੋਗ ਅਗਵਾਈ ਦੇ ਵਿੱਚ ਪਾਵਨ ਵਾਲਮੀਕੀ ਤੀਰਥ ਤੇ ਜੋ ਅੱਜ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਸਰੂਪ ਅੱਗੇ ਸੋਨੇ ਦਾ ਮੁਕਟ ਅਰਪਣ ਕੀਤਾ ਗਿਆ ਹੈ। ਇਤਿਹਾਸ 'ਚ ਸਾਖੀ ਹੈ ਕਿ ਅਕਬਰ ਨੇ ਦੇਵੀ ਮਾਤਾ ਦੇ ਛਤਰ ਚੜਾਇਆ ਸੀ।
ਮਹਾਸ਼ਿਵਰਾਤਰੀ ਦੇ ਸਬੰਧ ਵਿੱਚ ਪ੍ਰਭਾਤ ਫੇਰੀ ਸ਼ਿਵਾਲਾ ਬਾਗ ਭਾਈਆਂ ਤੋਂ ਕੱਢੀ ਗਈ, ਜਿਸ ਦਾ ਸਵਾਗਤ ਸੰਗਤਾਂ ਵੱਲੋਂ ਰਘੁਨਾਥਪੁਰਾ, ਸੰਤ ਐਵਨਿਊ, ਕਸ਼ਮੀਰ ਐਵਨਿਊ, ਸਹਿਜ ਐਨਕਲੇਵ ਵਿਖੇ ਬੜੀ ਧੂਮਧਾਮ ਨਾਲ ਕੀਤਾ ਗਿਆ। ਇਸ ਮੌਕੇ ਜੋਗਿੰਦਰਪਾਲ ਢੀਂਗਰਾ, ਵਿਜੇ ਰੋਲੀ, ਸਾਬਕਾ councillor Ram Lal Sharma, Chief Engineer Border Zone Satinder Sharma, Narendra Arora, Bharat Bhushan Mahajan, Gautam Sharma ਨੇ ਪ੍ਰਭਾਤ ਫੇਰੀ ਦਾ ਨਿੱਘਾ ਸਵਾਗਤ ਕੀਤਾ। ਮੰਦਿਰ ਕਮੇਟੀ ਵੱਲੋਂ ਸੰਜੇ ਅਰੋੜਾ, ਬਲਦੇਵ ਰਾਜ ਬੱਗਾ, ਨਵਲ ਕਿਸ਼ੋਰ, ਵਿਨੋਦ ਸੇਠ, ਮਨੀਸ਼ ਹਾਂਡਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
शिवाला कमेटी की तरफ से हर साल प्रभात फेरियों का आयोजन किया जाता है कमेटी की तरफ से। आज पहली प्रभात फेरी यहाँ हमारे संत एवन्यू में टौली साहब के घर में आई है और ये सारा जो आसे पासे जो कोठियों वाले हैं, सारा निकल के बाहर बहुत अच्छी तरह से स्वागत करते हैं। ये चार प्रभात फेरियाँ निकलेगी और सारे मोहल्लों में जाएगी, अलग अलग मोहल्लों में जाएगी।
ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਵੀ ਸਾਡੇ ਸ਼ਿਵਰਾਤਰੀ ਦਾ ਜਦੋਂ ਉਪਲਕਸ਼ ਆਉਂਦਾ ਤੇ ਪ੍ਰਭਾਤ ਫੇਰੀ ਸਾਡੇ ਕਸ਼ਮੀਰ ਐਵਨਿਊ ਦੇ ਸਾਰੇ ਵਸਨੀਕਾਂ ਨੂੰ ਇਸ ਗੱਲ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵੀ ਅੱਜ ਪਹਿਲੀ ਪ੍ਰਭਾਤ ਫੇਰੀ ਜਿਹੜੀ ਆ ਉਹ ਸਾਡੇ ਕਸ਼ਮੀਰ ਐਵਨਿਊ 'ਚ ਆ ਰਹੀ ਹੈ ਤੇ ਮੈਂ ਉਹਨਾਂ ਦਾ ਸਾਰਿਆਂ ਦਾ, ਆਪਣੇ ਭੋਲੇ ਭੰਡਾਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸ਼ਿਵਰਾਤਰੀ ਦੇ 11 ਮਾਰਚ ਸ਼ਿਵਰਾਤਰੀ, ਉਹਦੀ ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਉਹ ਅੱਜ ਜਿਹੜੀ ਸ਼ਿਵਰਾਤਰੀ ਦੀ ਪ੍ਰਭਾਤ ਫੇਰੀ ਸ਼ਿਵਾਲੇ ਤੋਂ ਨਿਕਲਦੀ ਹੈ, ਹਰ ਸਾਲ ਦੀ ਤਰ੍ਹਾਂ ਅੱਜ ਸਭ ਤੋਂ ਪਹਿਲਾਂ ਅੱਜ ਪਹਿਲਾ ਦਿਨ ਸੀ ਔਰ ਉਹ ਸਾਡੇ ਮੇਰੇ ਘਰ ਦੇ ਵਿੱਚ ਆਈ, ਜਿੱਥੇ ਭਗਵਾਨ ਸ਼ਿਵ ਜੀ ਨੇ ਬੜੀ ਅਪਾਰ ਕਿਰਪਾ ਕੀਤੀ ਕਿ ਮੇਰੇ ਘਰ ਆ ਕੇ ਮੈਨੂੰ ਦਰਸ਼ਨ ਦਿੱਤੇ।
ਗੁਰੂ ਗਿਆਨਨਾਥ ਜੀ ਦੀ ਜੇਲ੍ਹ ਯਾਤਰਾ ਦੇ ਸਬੰਧ ਵਿੱਚ ਭਗਵਾਨ ਵਾਲਮੀਕੀ ਆਸ਼ਰਮ ਵਿਖੇ ਧੂਣਾ ਸਾਹਿਬ ਟਰਸਟ ਦੇ ਗੱਦੀ ਨਸ਼ੀਨ ਮਹੰਤ ਮਲਕੀਤ ਨਾਥ ਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਦੀ ਅਗਵਾਈ ਹੇਠ ਦੂਸਰੇ ਦਿਨ ਵੀ ਮੇਲਾ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰੀ ਭਰ ਰਹੀਆਂ ਹਨ।
ਮੇਲੇ ਦਾ ਦੂਜਾ ਦਿਨ ਆ। ਪਾਵਨ ਵਾਲਮੀਕ ਤੀਰਥ ਦੇ ਉੱਤੇ ਜਿਹੜੀ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਜਿਹੜੀ ਇਹ ਸੰਗਤ ਆਈ ਆ ਕਿ ਐਤਕਾਂ ਦੀ ਤਰ੍ਹਾਂ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਕਿ ਬਹੁਤ ਹੀ ਸੰਗਤ ਦੇ ਵਿੱਚ ਉਤਸ਼ਾਹ ਵਾ ਕਿ ਪਾਵਨ ਵਾਲਮੀਕ ਤੀਰਥ ਦੇ ਉੱਤੇ ਨਤਮਸਤਕ ਹੋਣ ਵਾਸਤੇ 3 ਦਿਨ ਦਾ ਜਿਹੜਾ ਮੇਲਾ ਚੱਲ ਰਿਹਾ।
ਜੋ 9-10 ਫਰਵਰੀ ਦਾ ਮੇਲਾ ਬਹੁਤ ਹੀ ਉਤਸ਼ਾਹ ਨਾਲ ਸੰਗਤਾਂ ਮਨਾ ਰਹੀਆਂ ਨੇ। ਗੱਦੀ ਨਸ਼ੀਨ ਸਤਿਗੁਰ ਮਲਕੀਤ ਨਾਥ ਜੀ ਦੀ ਰਹਿਨੁਮਾਈ ਹੇਠ ਇਸ ਮੇਲੇ ਦਾ ਜੋ ਉਪਰਾਲਾ ਬਹੁਤ ਹੀ ਜੋਰਾਂ ਸ਼ੋਰਾਂ ਨਾਲ ਕੀਤਾ ਗਿਆ ਔਰ ਲੰਗਰ ਭੰਡਾਰੇ ਅਟੂਟ ਵਰਤਾਏ ਗਏ ਨੇ। ਅੱਜ ਦੇ ਦਿਨ ਦੀਆਂ ਅਸੀਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਤੋਂ ਪੁੱਜੇ ਮਾਤਾ ਲਾਲ ਦੇਵੀ ਜੀ ਦੇ 121ਵੇਂ ਜਨਮ ਉਤਸਵ ਦੇ ਸਬੰਧ ਵਿੱਚ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ ਅਤੇ ਸੰਗਤਾਂ ਵੱਲੋਂ ਨਿੱਘਾ ਸਵਾਗਤ ਕੀਤਾ ਜਾਂਦਾ ਹੈ।
ਇਹ ਹਰ ਸਾਲ ਮਾਤਾ ਜੀ ਦੇ ਦਰਸ਼ਨ ਕਰਨ ਨੂੰ ਮਿਲਦੇ ਆ ਜੀ। ਇਲਾਕਾ ਨਿਵਾਸੀ ਨੂੰ ਬੜੀ ਕਿਰਪਾ ਹੈ ਮਾਤਾ ਰਾਣੀ ਦੀ ਕਿ ਮਾਤਾ ਜੀ ਦੀ ਸਾਡੇ ਕਿਰਪਾ ਬਣਾਈ ਰੱਖਣ ਕਿ ਇਹ ਜਿਹੜੇ ਹਰ ਸਾਲ 22 ਤਰੀਕ ਨੂੰ ਜਦੋਂ ਮਾਤਾ ਦੇ ਜਨਮ ਦਿਨ ਹੁੰਦਾ, ਪ੍ਰਭਾਤ ਫੇਰੀਆਂ ਜਿਹੜੀਆਂ ਹਰ ਸ਼ਹਿਰ ਦੇ ਵਿੱਚ ਨਿਕਲਦੀਆਂ, ਬਹੁਤ ਹੀ ਇੱਕ ਵਧੀਆ ਮੈਸੇਜ ਆਉਂਦਾ ਹੈ।
ਅਮਰ ਗਿਆਨ ਪਰਮਧਾਮ ਆਸ਼ਰਮ ਵੈਲਫੇਅਰ ਸੁਸਾਇਟੀ ਵੱਲੋਂ ਸੁੰਦਰ ਨਗਰ ਆਸ਼ਰਮ ਵਿਖੇ 128ਵਾਂ ਵਿਧਵਾ ਰਾਸ਼ਨ ਵੰਡ ਸਮਾਗਮ ਕਰਵਾਇਆ ਗਿਆ। ਇਸ ਮੌਕੇ ਵਾਤਾਵਰਣ ਨੂੰ ਮੁੱਖ ਰੱਖਦਿਆਂ ਭਗਤਾਂ ਨੂੰ ਪੌਦੇ ਵੰਡੇ ਗਏ। ਇਸ ਮੌਕੇ ਸੰਕੀਪ ਸ਼ਰਮਾ, ਯਸ਼ਪਾਲ ਖੰਨਾ, ਦੇਸਰਾਜ ਸੋਈ, ਪੰਨਾ ਲਾਲ, ਬਲਵੰਤ ਸ਼ਰਮਾ, ਰਮੇਸ਼ ਰਾਮਪਾਲ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਅੱਜ ਜੀ ਅਖੰਡ ਪਰਮ ਗਿਆਨ ਆਸ਼ਰਮ ਸੁੰਦਰ ਨਗਰ ਦੇ ਵਿੱਚ 128ਵਾਂ ਰਾਸ਼ਨ ਵਿਤਰਨ ਸਮਾਰੋਹ, ਵਿਧਵਾ ਰਾਸ਼ਨ ਵਿਤਰਨ ਸਮਾਰੋਹ ਜਿਹੜਾ ਉਹ ਕੀਤਾ ਗਿਆ ਹੈ ਔਰ ਪਰਿਆਵਰਨ ਦੀ ਖੁਸ਼ਹਾਲੀ ਲਈ ਲੋਕਾਂ ਨੂੰ ਇੱਥੇ ਬੂਟੇ ਵੀ ਵੰਡੇ ਗਏ ਨੇ ਤੇ 128ਵਾਂ ਰਾਸ਼ਨ ਵਿਤਰਨ ਸਮਾਰੋਹ ਵਿਧਵਾ ਨੂੰ ਅੱਜ ਹਰ ਮਹੀਨੇ ਆਸ਼ਰਮ ਵੱਲੋਂ ਦਿੱਤਾ ਜਾਂਦਾ ਹੈ ਤੇ ਉਸੇ ਸਮਾਗਮ ਦੇ ਵਿੱਚ ਅੱਜ ਜਿਹੜਾ ਕਾਰਜਕ੍ਰਮ ਕੀਤਾ ਗਿਆ ਹੈ।
ਸ਼੍ਰੀ ਸੁਖਮਨੀ ਸਾਹਿਬ ਸੁਸਾਇਟੀ ਮਜੀਠਾ ਰੋਡ ਵੱਲੋਂ ਹਫ਼ਤਾਵਾਰੀ ਗੁਰਮਤਿ ਸਮਾਗਮ ਰਿਟਾਇਰ ਏਡੀਸੀ ਜਗਜੀਤ ਸਿੰਘ ਦੀ ਰਿਟਾਇਰਮੈਂਟ ਦੇ ਸਬੰਧ ਵਿੱਚ ਕਰਵਾਇਆ ਗਿਆ। ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਉਪਰੰਤ ਭਾਈ ਪ੍ਰਗਟ ਸਿੰਘ ਅਤੇ ਭਾਈ ਦਵਿੰਦਰ ਸਿੰਘ ਹਜੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਵੱਲੋਂ ਕੀਰਤਨ ਕਰ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਸੁਸਾਇਟੀ ਦੇ ਮੁੱਖ ਸੇਵਾਦਾਰ ਲਖਬੀਰ ਸਿੰਘ ਗਿੱਲ, ਮੀਤ ਪ੍ਰਧਾਨ ਕਿਰਪਾਲ ਸਿੰਘ, ਗੁਰਦੁਆਰਾ ਸ਼੍ਰੀ ਗੁਰੂ ਹਰਰਾਏ ਸਾਹਿਬ ਦੇ ਮੁੱਖ ਸੇਵਾਦਾਰ ਜਗਦੀਸ਼ ਸਿੰਘ ਵਡਾਲਾ, ਸਕੱਤਰ ਕੁਲਵਿੰਦਰ ਸਿੰਘ ਪ੍ਰੀਤ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਸ਼੍ਰੀ ਆਸਾ ਦੀ ਵਾਰ ਦੇ ਕੀਰਤਨ ਸਮਾਗਮ ਐਤਵਾਰ 11 ਫਰਵਰੀ 2024 ਸਵੇਰੇ 8 ਵਜੇ ਸਰਦਾਰ ਹਰਿੰਦਰਪਾਲ ਸਿੰਘ, 42 ਸੰਤ ਚਾਨਣ ਸਿੰਘ ਕਲੋਨੀ, ਅੰਤਰਯਾਮੀ ਕਲੋਨੀ ਚੌਂਕ, ਨੀਅਰ ਭੰਡਾਰੀ ਮੈਡੀਕੇਅਰ ਵਿਖੇ ਕਰਵਾਇਆ ਗਿਆ।
ਇਸ ਮੌਕੇ ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ, ਸਰਦਾਰ ਹਰਿੰਦਰਪਾਲ ਸਿੰਘ, ਅਮਰਜੀਤ ਸਿੰਘ ਪਸਰੀਚਾ ਨੇ ਖਾਸ ਤੌਰ ਤੇ ਹਾਜ਼ਰੀ ਭਰੀ ਅਤੇ ਸੰਗਤਾਂ ਨੂੰ ਨਿਹਾਲ ਕੀਤਾ। ਸੰਗਤਾਂ ਵੱਲੋਂ ਸਤਿਗੁਰੂ ਬਾਬਾ ਲਾਲ ਦਿਆਲ ਜੀ ਦੇ ਜਨਮ ਮਹੋਤਸਵ ਦੇ ਸਬੰਧ ਵਿੱਚ ਦਰਬਾਰ ਵਿੱਚ ਮੱਥਾ ਟੇਕਿਆ ਗਿਆ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਗਈ। ਮਹੰਤ ਅਨੰਤ ਦਾਸ ਮਹਾਰਾਜ ਜੀ ਵੱਲੋਂ ਸਤਿਗੁਰੂ ਬਾਬਾ ਲਾਲ ਦਿਆਲ ਜੀ ਨੂੰ ਪੰਚਾਮ੍ਰਿਤ ਇਸ਼ਨਾਨ ਕਰਵਾਇਆ ਗਿਆ। ਇਸ ਉਪਰੰਤ ਸਤਿਗੁਰੂ ਮਹਾਰਾਜ ਜੀ ਨੂੰ 56 ਭੋਗ ਲਗਾਇਆ ਗਿਆ। ਇਸ ਮੌਕੇ ਸ਼੍ਰੀ 108 ਸ਼੍ਰੀ ਅਨੰਤ ਦਾਸ ਮਹਾਰਾਜ ਜੀ ਨੇ ਕਿਹਾ ਕਿ ਸਾਨੂੰ ਸਮਾਜ ਵਿੱਚ ਬਰਾਬਰਤਾ ਲਿਆਉਣ ਲਈ ਕੰਮ ਕਰਨਾ ਚਾਹੀਦਾ ਹੈ। ਇਸ ਮੌਕੇ ਪ੍ਰਸਿੱਧ ਭਜਨ ਗਾਇਕ ਰਾਜੀਵ ਪਾਟੀਆ ਵੈਸ਼ਨਵ, ਲਵ ਲਵਿਸ਼, ਅਜੇ ਆਨੰਦ, ਦਿਨੇਸ਼ ਸ਼ਰਮਾ, ਪਵਨ ਬੇਗਾਨਾ, ਮਨੋਜ ਮਾਹੀ, ਮੁਕੇਸ਼ ਸ਼ਰਮਾ, ਰਿੰਕੂ ਸਾਬਰੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਸਾਡੇ ਵੇੜੇ ਬਾਬਾ ਲਾਲ ਜੀ ਆਏ, ਸਾਡੇ ਵੇੜੇ ਬਾਬਾ ਲਾਲ ਜੀ ਆਏ, ਸਾਡੇ ਵੇੜੇ ਬਾਬਾ ਲਾਲ ਜੀ ਆਏ, ਸਾਡੇ ਵੇੜੇ। ਅੱਜ ਖਿੜ ਗਏ ਨੇ ਖੁਸ਼ੀਆਂ ਦੇ ਖੇੜੇ।
ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਰਣਜੀਤ ਐਵਨਿਊ ਵਿਖੇ ਚਲਾਇਆ ਗਿਆ ਸਰਚ ਆਪਰੇਸ਼ਨ। ਚੀਫ ਖਾਲਸਾ ਦੀਵਾਨ ਦੀ ਮੌਜੂਦਾ ਕਮੇਟੀ ਨੇ ਆਪਣਾ ਚੋਣ ਮੈਨੀਫੈਸਟੋ ਕੀਤਾ ਜਾਰੀ। ਬੀਐਨਆਈ ਅੰਮ੍ਰਿਤਸਰ ਹਿਮਾਚਲ ਵੱਲੋਂ ਕ੍ਰਿਕਟ ਟੂਰਨਾਮੈਂਟ ਦਾ ਕੀਤਾ ਗਿਆ ਆਗਾਜ਼। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।